ਪ੍ਰੋਗਰਾਮ ਸੋਲਾਂ ਆਨੇ ਸੱਚ ਦੇ ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਮਨਦੀਪ ਸਿੰਘ। ਪੰਜਾਬ ਦੇ ਅਹਿਮ ਮੁੱਦੇ ਉੱਤੇ ਗੱਲਬਾਤ ਕਰਾਂਗੇ। ਸੁਨੀਲ ਜਾਖੜ ਨੇ ਪ੍ਰੈਸ ਕਾਨਫਰੰਸ ਕਰਦਿਆਂ ਹੋਇਆ ਪੰਜਾਬ ਸਰਕਾਰ ਤੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਫੇਰ ਸਿੱਧਾ ਚੈਲੰਜ ਕਰ ਦਿੱਤਾ। ਅਸੀਂ ਕੈਂਪ ਪਹਿਲਾਂ ਵੀ ਲਾਏ ਸੀ, ਅੱਗੇ ਵੀ ਲਾਵਾਂਗੇ। ਵੱਡੇ ਵੱਡੇ ਇਲਜ਼ਾਮ ਪੰਜਾਬ ਸਰਕਾਰ ਤੇ ਲਾਏ ਨੇ। ਜਿਹੜੇ ਪੰਜਾਬ ਸਰਕਾਰ ਦੇ ਜਿਹੜੇ ਜਾਂ ਮੁੱਖ ਮੰਤਰੀ ਭਗਵੰਤ ਮਾਨ ਜਾਂ ਉਹਨਾਂ ਦੇ ਮੰਤਰੀਆਂ ਦੇ ਜਿਹੜੇ ਇਲਜ਼ਾਮ ਲਾਏ ਸਨ, ਉਹਨਾਂ ਨੂੰ ਵੀ ਸਿਰੇ ਤੋਂ ਨਕਾਰਿਆ। ਫਿਰ ਮੁੱਖ ਮੰਤਰੀ ਭਗਵੰਤ ਮਾਨ ਵੀ ਪ੍ਰੈਸ ਕਾਨਫਰੰਸ ਕਰ ਦਿੰਦੇ ਨੇ। ਮੁੱਖ ਮੰਤਰੀ ਭਗਵੰਤ ਮਾਨ ਨੇ ਬੀਜੇਪੀ ਨਾਲੇ ਸੁਨੀਲ ਜਾਖੜ ਦਾ ਬਿਨਾਂ ਨਾਮ ਲਏ ਉਹਨਾਂ ਤੇ ਸਿੱਧੇ ਨਿਸ਼ਾਨੇ ਲਾਏ ਨੇ। ਇਸ ਮੁੱਦੇ ਤੇ ਗੱਲਬਾਤ ਕਰਨ ਵਾਸਤੇ ਜੁੜੇ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ। ਭੁੱਲਰ ਸਾਹਿਬ, ਜਿਹੜੀ ਆਪਾਂ ਕੱਲ੍ਹ ਗੱਲ ਕਰ ਰਹੇ ਸੀ, ਬੀਜੇਪੀ ਤੇ aam aadmi party ਆਪਸ ਦੇ ਵਿੱਚ ਪੂਰੀ ਜੰਗ ਚੱਲ ਰਹੀ ਇਹਨਾਂ ਦੀ, ਜਿਹੜੀ ਜ਼ੁਬਾਨੀ ਜੰਗ ਹੈ। ਸੁਨੀਲ ਜਾਖੜ ਅੱਜ ਪ੍ਰੈਸ ਕਾਨਫਰੰਸ ਕਰਦੇ ਨੇ, ਉਹ ਕਹਿੰਦੇ ਨੇ ਵੀ ਜਿਹੜਾ ਅਸੀਂ ਕੈਂਪ ਲਾ ਰਹੇ ਹਾਂ, ਅਸੀਂ ਜਿਹੜੀ ਸੈਂਟਰ ਸਰਕਾਰ ਦੀਆਂ ਸਕੀਮਾਂ ਨੇ ਇਹ ਇਹਨਾਂ ਨੂੰ ਲੋਕਾਂ ਦੇ ਵਿੱਚ ਲਿਜਾ ਕੇ ਲਾਗੂ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਪਰ ਮੁੱਖ ਮੰਤਰੀ ਭਗਵੰਤ ਮਾਨ ਤੇ aam aadmi party ਦੀ ਸਰਕਾਰ ਸਾਨੂੰ ਕਰਨ ਨਹੀਂ ਦੇ ਰਹੀ, ਇਹ ਸਾਡੇ ਨਾਲ ਧੋਖਾ ਕਰ ਰਹੀ ਹੈ। ਤੇ ਅੱਗਿਓਂ ਜਿਹੜਾ ਮੁੱਖ ਮੰਤਰੀ ਦਾ ਜਿਹੜੀ ਪ੍ਰੈਸ ਕਾਨਫਰੰਸ ਕਰਦੇ ਬੀਜੇਪੀ ਤੇ ਨਿਸ਼ਾਨਾ ਲਾ ਦਿੱਤਾ ਵੀ ਤੁਸੀਂ ਜੋ ਕਰ ਰਹੇ ਹੋ ਉਹ ਸਹੀ ਨਹੀਂ ਕਰ ਰਹੇ, ਵੋਟ ਵੋਟ ਚੋਰ ਤੱਕ ਕਹਿ ਦਿੱਤਾ ਬੀਜੇਪੀ ਨੂੰ।
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਦੋ ਇਸ਼ੂ ਨੇ। ਇੱਕ ਤੇ ਜਿਹੜੇ ਬੀਜੇਪੀ ਪੰਜਾਬ ਦੇ ਵਿੱਚ ਕੈਂਪ ਲਗਾ ਰਹੀ ਆ, ਦੂਜਾ ਸੁਨੀਲ ਜਾਖੜ ਹੋਣਾ ਨੇ ਸਰਕਾਰ ਨੂੰ ਕਿਹਾ ਕਿ ਅਸੀਂ ਕੈਂਪ ਜਾਰੀ ਰੱਖਾਂਗੇ। ਤੀਜਾ ਜਿਹੜਾ ਮੁੱਖ ਮੰਤਰੀ ਦਾ ਜਿਹੜਾ ਜਵਾਬ ਆ ਉਹ ਵੀ ਦੋ ਹਿੱਸਿਆਂ ਦੇ ਵਿੱਚ। ਇੱਕ ਬੀਜੇਪੀ ਦੇ ਜਿਹੜੇ ਕੈਂਪ ਲਗਾਏ ਰਹੇ ਉਹਨਾਂ ਤੇ ਗੱਲ ਕੀਤੀ, ਔਰ ਇੱਕ ਉਹਨਾਂ ਨੇ ਬੀਜੇਪੀ ਤੇ ਇਹ ਇਲਜ਼ਾਮ ਲਗਾਏ ਨੇ ਕਿ ਪੰਜਾਬ ਦੇ ਜਿਹੜੇ ਗਿਆਰਾਂ ਬਾਰਾਂ ਲੱਖ ਲੋਕਾਂ ਦੇ ਰਾਸ਼ਨ ਕਾਰਡ ਕੱਟੇ ਜਾ ਰਹੇ ਨੇ, ਉਹਦੇ ਨੂੰ ਲੈ ਕੇ ਜਿਹੜੀ ਆ ਗੱਲ ਕੀਤੀ ਹੈਗੀ ਆ। ਸਭ ਤੋਂ ਆਪਾਂ ਗੱਲ ਕਰਦੇ ਕਿ ਪਹਿਲਾਂ ਜਿਹੜੇ ਪੰਜਾਬ ਦੇ ਵਿੱਚ ਜਿਹੜੇ ਗਿਆਰਾਂ ਲੱਖ ਜਿਹੜੇ ਲੋਕਾਂ ਦੇ ਜਿਹੜੇ ਰਾਸ਼ਨ ਕੱਟੇ ਜਾਣਗੇ, ਮੰਨ ਕੇ ਚੱਲੋ ਕਿ ਇੱਕ ਪਰਿਵਾਰ ਦੇ ਵਿੱਚ ਜੇ ਤਿੰਨ ਜੀ ਹੋਏ ਜਾਂ ਚਾਰ ਜੀ ਹੋਏ ਤੇ ਚੁਤਾਲੀ ਲੱਖ ਪਰਿਵਾਰ ਬਣ ਗਏ, ਜੀ ਬਣ ਗਏ ਹੈਗੇ। ਹੁਣ ਇਹ ਕਿ ਭਾਰਤ ਸਰਕਾਰ ਨੇ ਸਿਰਫ ਪੰਜਾਬ ਦੇ ਵਿੱਚ ਹੀ ਨਾਮ ਨਹੀਂ ਕੱਟੇ ਹੈਗੇ, ਪੂਰੇ ਭਾਰਤ ਦੇ ਵਿੱਚ ਨਾਮ ਕੱਟੇ ਨੇ ਤੇ ਪੂਰੇ ਭਾਰਤ ਦੇ ਵਿੱਚ ਇੱਦਾਂ ਦੇ ਅੱਠ ਕਰੋੜ ਲੋਕਾਂ ਦੇ ਰਾਸ਼ਨ ਕੱਟੇ ਗਏ ਨੇ ਤੇ ਪੰਜਾਬ ਦੇ ਵਿੱਚ ਗਿਆਰਾਂ ਲੱਖ, ਕਈ ਸਟੇਟਾਂ ਦੇ ਵਿੱਚ ਵੀਹ ਲੱਖ, ਤੀਹ ਲੱਖ, ਪੱਚੀ ਲੱਖ, ਪੈਂਤੀ ਲੱਖ ਤੱਕ ਵੀ ਨਾਮ ਕੱਟੇ ਗਏ। ਸਿਰਫ ਪੰਜਾਬ ਦੇ ਵਿੱਚ ਨਹੀਂ ਕੱਟੇ ਗਏ, ਪੂਰੇ ਇੰਡੀਆ ਦੇ ਵਿੱਚ ਹੀ ਅੱਠ ਕਰੋੜ ਲੋਕਾਂ ਦੇ ਨਾਮ ਕੱਟੇ। ਹੁਣ ਤੁਸੀਂ ਪੁੱਛੋ ਕਿ ਕਿਉਂ ਕੱਟੇ ਗਏ? ਜਦੋਂ ਰਾਸ਼ਨ ਕਾਰਡ ਬਣਦਾ ਹੈਗਾ, ਜਿਹੜੀ ਵੈਰੀਫਿਕੇਸ਼ਨ ਕਰਵਾਈ ਗਈ ਹੈ, ਉਹਦੇ 'ਚ ਪੂਰੇ ਇੰਡੀਆ ਦੇ ਵਿੱਚ ਜੋ ਸਰਕਾਰ ਨੇ ਸ਼ਰਤਾਂ ਜਿਹੜੀਆਂ ਨੇ ਬਣਾਈਆਂ ਨੇ, ਉਹਦੇ ਮੁਤਾਬਕ ਉਹਨਾਂ ਨੂੰ ਰਾਸ਼ਨ ਨਹੀਂ ਮਿਲਣਾ ਚਾਹੀਦਾ। ਪਰ ਇੰਡੀਆ ਦੇ ਵਿੱਚ ਸਿਆਸੀ ਰੋਟੀਆਂ ਸੇਕੀਆਂ ਜਾ ਰਹੀਆਂ ਨੇ, ਸੱਤਾ 'ਤੇ ਕਬਜ਼ਾ ਕਰਨ ਵਾਸਤੇ ਲੋਕਾਂ ਨੂੰ ਲਾਲਚ ਦਿੱਤੇ ਜਾਂਦੇ ਨੇ, ਇਸ ਕਰਕੇ ਮੁਫਤ ਦੀਆਂ ਰੋੜੀਆਂ ਜਿਹੜੀਆਂ ਵੰਡੀਆਂ ਜਾ ਰਹੀਆਂ ਹੈਗੀਆਂ। ਇਸ ਕਰਕੇ ਰਾਸ਼ਨ ਕਾਰਡ ਵੀ ਉਹਨਾਂ 'ਚੋਂ ਰਾਸ਼ਨ ਇੱਕ ਉਹ ਆ, ਰਾਸ਼ਨ ਗਰੀਬਾਂ ਨੂੰ ਮਿਲਣਾ ਚਾਹੀਦਾ। ਅਤੇ ਪੰਜਾਬ ਸਮੇਤ ਬਾਕੀ ਸੂਬਿਆਂ 'ਚ ਕੀ ਮਿਲਿਆ ਕਿ ਅਮੀਰੇ ਵੀ ਜਿਹੜੇ ਲਾਈਨਾਂ ਲੱਗੇ ਨੇ। ਪੰਜਾਬ 'ਚ ਵੀ ਕਾਰਾਂ 'ਤੇ ਲੋਕੀ ਰਾਸ਼ਨ ਲੈ ਕੇ ਆਉਂਦੇ। ਪਿੱਛੇ ਜੇ ਹੁਸ਼ਿਆਰਪੁਰ ਇੱਕ ਲਗਜ਼ਰੀ ਗੱਡੀ 'ਤੇ ਬੰਦਾ ਬੀ ਐਮ ਡਬਲਿਊ ਦੇ ਵਿੱਚ ਰਾਸ਼ਨ ਲੈਣ ਆਇਆ ਸੀ। ਹੁਣ ਜਿਹੜੇ ਰਾਸ਼ਨ ਪੰਜਾਬ ਦੇ ਵਿੱਚ ਗਿਆਰਾਂ ਲੱਖ ਕੱਟੇ ਕਿਉਂ ਗਏ ਹੈਗੇ ਨੇ ਰਾਸ਼ਨ ਕਾਰਡ, ਉਹਦੇ 'ਚ ਇਹ ਹੈ ਕਿ ਉਹ ਲੋਕ ਸ਼ਾਮਲ ਸੀ ਜਿਨ੍ਹਾਂ ਦੀ ਪੰਜ ਏਕੜ ਤੋਂ ਜ਼ਿਆਦਾ ਜ਼ਮੀਨ ਸੀ।
ਉਹ ਲੋਕ ਸ਼ਾਮਲ ਸੀ ਜਿਹੜੇ ਭਾਰਤ ਸਰਕਾਰ ਨੂੰ ਇਨਕਮ ਟੈਕਸ ਦਿੰਦੇ ਨੇ। ਉਹਦੇ 'ਚ ਉਹ ਲੋਕ ਸੀ ਜਿਨ੍ਹਾਂ ਦੇ ਘਰ ਕਾਰਾਂ ਨੇ। ਮਾੜੀ ਤੋਂ ਮਾੜੀ ਵੀ ਜਿਹੜੀ ਕਾਰ ਆ ਉਹ ਪੰਜ ਛੇ ਲੱਖ ਰੁਪਏ ਤੋਂ ਥੱਲੇ ਨਹੀਂ ਆਉਂਦੀ। ਮੰਨ ਲਓ ਆਪਾਂ ਆਲਟੋ ਦੀ ਮੰਨ ਕੇ ਚੱਲੀਏ, ਔਨ ਰੋਡ ਉਹ ਪੰਜ ਸਾਢੇ ਪੰਜ ਲੱਖ ਰੁਪਏ ਦੀ ਪੈਂਦੀ ਹੈ ਤੇ ਮਹੀਨੇ ਦਾ ਉਹਦਾ ਤੇਲ ਦਾ ਖਰਚਾ ਵੀ ਜੇ ਬੰਦਾ ਆਉਂਦਾ ਜਾਂਦਾ ਹੈਗਾ ਤੇ ਚਾਰ ਪੰਜ ਹਜ਼ਾਰ ਰੁਪਈਆ ਉਹਦਾ ਤੇਲ ਦਾ ਖਰਚਾ ਹੈਗਾ ਮਹੀਨੇ ਦਾ। ਸਾਲ ਦਾ ਕਿੰਨਾ ਹੋ ਗਿਆ? ਚਾਰ ਹਜ਼ਾਰ ਨੂੰ ਵੀ ਲਾ ਲਓ ਤੇ ਅੜਤਾਲੀ ਹਜ਼ਾਰ ਰੁਪਏ ਦਾ। ਜਿਹੜਾ ਬੰਦਾ ਸਾਢੇ ਪੰਜ ਲੱਖ ਦੀ ਕਾਰ ਰੱਖ ਸਕਦਾ, ਅੜਤਾਲੀ ਹਜ਼ਾਰ ਰੁਪਈਆ ਮਹੀਨੇ ਦਾ ਤੇਲ ਫੂ ਸਾਲ ਦਾ ਫੂਕ ਫੂਕ ਸਕਦਾ, ਕੀ ਉਹਨੂੰ ਇਹ ਰਾਸ਼ਨ ਫ੍ਰੀ ਮਿਲਣਾ ਚਾਹੀਦਾ? ਗਰੀਬਾਂ ਨੂੰ ਰਾਸ਼ਨ ਦੇਣਾ ਚਾਹੀਦਾ ਹੈਗਾ। ਪੂਰੇ ਇੰਡੀਆ ਦੇ ਵਿੱਚ ਗਰੀਬ ਲੋਕ ਜਿਹੜੇ ਜਿਨ੍ਹਾਂ ਨੂੰ ਉਹ ਤਿੰਨ ਵਕਤ ਦੀ ਰੋਟੀ ਛੱਡੋ, ਇੱਕ ਵਕਤ ਦੀ ਜਿਹੜੀ ਰੋਟੀ ਆ ਉਹ ਵੀ ਨਹੀਂ ਮਿਲਦੀ ਹੈਗੀ। ਇਸ ਕਰਕੇ ਉਹਨਾਂ ਲੋਕਾਂ ਵਾਸਤੇ ਸਕੀਮ ਆ। ਤੇ ਪੰਜਾਬ ਸਮੇਤ ਬਹੁਤ ਸਾਰੇ ਸੂਬਿਆਂ ਦੇ ਵਿੱਚ ਅਮੀਰ ਲੋਕ ਲਈ ਜਾ ਰਹੇ ਨੇ, ਜਿਹਦੇ ਚੋਂ ਪੰਜ ਏਕੜ ਜਿਹਨੂੰ ਜਿਸ ਜ਼ਿਮੀਂਦਾਰ ਕੋਲ ਜ਼ਮੀਨ ਹੈ, ਕੀ ਉਹਨੂੰ ਰਾਸ਼ਨ ਲੈਣਾ ਚਾਹੀਦਾ ਹੈਗਾ? ਜਿਹੜਾ ਇਨਕਮ ਟੈਕਸ ਰਿਟਰਨ ਭਰਦਾ ਵਾ, ਕੀ ਉਹਨੂੰ ਲੈਣਾ ਚਾਹੀਦਾ? ਜਿਹਦੇ ਘਰ ਏਸੀ ਲੱਗੇ ਨੇ, ਜਿਹਦੇ ਘਰ ਕਾਰ ਖੜ੍ਹੀ ਆ ਪੰਜ ਲੱਖ ਘੱਟੋ ਘੱਟ ਨ, ਕੀ ਉਹਨਾਂ ਨੂੰ ਲੈਣਾ ਚਾਹੀਦਾ ਹੈਗਾ? ਇਸ ਕਰਕੇ ਇਹ ਜਿਹੜੀ ਸਰਕਾਰ aam aadmi party, ਉਹ ਕਹਿ ਰਹੀ ਕਿ ਅਸੀਂ ਕੱਟਣ ਨਹੀਂ ਦੇਵਾਂਗੇ, ਤੇ ਮਤਲਬ ਇਹ ਥੋੜ੍ਹਾ ਕਿ ਤੁਸੀਂ ਸਾਰੇ ਲੋਕਾਂ ਨੂੰ ਰਾਸ਼ਨ ਦਿਓ, ਜਿਨ੍ਹਾਂ ਦਾ ਹੱਕ ਬਣਦਾ ਉਹਨਾਂ ਨੂੰ ਦਿਓ। ਤੁਸੀਂ ਇੱਕ ਪਾਸੇ ਸਾਰੇ ਪੰਜਾਬ ਦੇ ਲੋਕਾਂ ਦੀ ਬਿਜਲੀ ਫ੍ਰੀ ਕਰ ਦਿੱਤੀ। ਪਹਿਲਾਂ ਪੰਜਾਬ ਅਕਾਲੀਆਂ ਨੇ ਪੰਜਾਬ ਦਾ ਬੇੜਾ ਗਰਕ ਕਰ ਦਿੱਤਾ, ਪੂਰੇ ਕਿਸਾਨਾਂ ਨੂੰ ਬਿਜਲੀ ਫ੍ਰੀ ਕਰ ਦਿੱਤੀ, ਫਿਰ ਐਸ ਸੀ ਬੀ ਸੀ ਪਰਿਵਾਰਾਂ ਨੂੰ। ਹੁਣ ਭਗਵੰਤ ਮਾਨ ਸਾਹਿਬ ਹੋਣਾਂ ਨੇ ਪੂਰੇ ਪੰਜਾਬ ਦੇ ਲੋਕਾਂ ਨੂੰ ਬਿਜਲੀ ਫ੍ਰੀ ਕਰਤੀ। ਕੈਪਟਨ ਅਮਰਿੰਦਰ ਸਿੰਘ ਨੇ ਹੋਰ ਭੱਠਾ ਬਿਠਾਤਾ, ਉਹਨਾਂ ਨੇ ਬੀਬੀਆਂ ਨੂੰ ਫ੍ਰੀ ਬੱਸ ਸਰਵਿਸ ਕਰਤੀ। ਵੀ ਇਹਨਾਂ ਲੋਕਾਂ ਨੇ ਸਿਰਫ ਸੱਤਾ ਦੇ ਆਨੰਦ ਮਾਣਨ ਵਾਸਤੇ ਪੰਜਾਬ ਦਾ ਭੱਠਾ ਬਿਠਾਇਆ। ਉਹ ਚਾਹੇ ਪ੍ਰਕਾਸ਼ ਸਿੰਘ ਬਾਦਲ ਸਨ, ਚਾਹੇ ਉਹ ਕੈਪਟਨ ਅਮਰਿੰਦਰ ਸਿੰਘ ਸਨ, ਚਾਹੇ ਉਹ ਚਰਨਜੀਤ ਸਿੰਘ ਚੰਨੀ ਸਨ, ਚਾਹੇ ਹੁਣ ਇਹ ਭਗਵੰਤ ਮਾਨ ਸਨ। ਕਿਉਂ ਪੰਜਾਬ ਦਾ ਭੱਠਾ ਬਿਠਾਇਆ ਜਾ ਰਿਹਾ ਹੈਗਾ? ਜਿਹੜੇ ਲੋੜਵੰਦ ਨੇ ਉਹਨਾਂ ਨੂੰ ਸਕੀਮਾਂ ਦਿਓ। ਜਿਹੜੇ ਸਰਦੇ ਪੁੱਜਦੇ ਰਸੂਖਦਾਰ ਅਮੀਰ ਲੋਕ ਨੇ ਉਹਨਾਂ ਨੂੰ ਤੁਸੀਂ ਕਿਉਂ ਮੁਫਤ ਬਿਜਲੀ, ਮੁਫਤ ਬੱਸ ਸਰਵਿਸ, ਮੁਫਤ ਪਾਣੀ, ਮੁਫਤ ਰਾਸ਼ਨ ਕਿਉਂ ਦਿੱਤਾ ਜਾ ਰਿਹਾ ਹੈਗਾ? ਮਤਲਬ ਇੱਕ ਦੂਜੇ ਨੂੰ ਨਿੰਦਣ ਦੇ ਚੱਕਰ ਦੇ ਵਿੱਚ ਕਿ ਬੀਜੇਪੀ ਮਾੜੀ ਆਪ ਮਾੜੀ, ਬੀਜੇਪੀ ਮਾੜੀ ਆਪ ਮਾੜੀ, ਕਾਂਗਰਸ ਮਾੜੀ, ਅਕਾਲੀ ਦਲ ਮਾੜੇ। ਪਰ ਜਿਹੜਾ ਪੰਜਾਬ ਦਾ ਤੁਸੀਂ ਤਰਸਯੋਗ ਹਾਲਾਤ ਕਰ ਦਿੱਤੇ, ਪੰਜਾਬ ਨੂੰ ਤੁਸੀਂ ਭਿਖਾਰੀ ਬਣਾ ਦਿੱਤਾ ਹੈਗਾ, ਪੰਜਾਬੀਆਂ ਨੂੰ ਮੰਗਣ ਤੇ ਤੁਸੀਂ ਲਾ ਦਿੱਤਾ ਹੈਗਾ, ਪੰਜਾਬੀਆਂ ਨੂੰ ਤੁਸੀਂ ਲਾਚਾਰ ਕਰ ਦਿੱਤਾ ਹੈ, ਕੀ ਇਹ ਗੁਨਾਹ ਨਹੀਂ ਆ? ਜਿਹੜਾ ਬੰਦਾ ਬਿਜਲੀ ਪਹਿਲਾਂ ਦਿੰਦਾ ਸੀ, ਪਹਿਲਾਂ ਜਿਹੜੀਆਂ ਜਨਾਨੀਆਂ ਬੱਸਾਂ ਚੜ੍ਹਦੀਆਂ ਸੀ, ਹੁਣ ਤੁਸੀਂ ਸਭ ਕੁਛ ਹੀ ਇੰਨਾ ਜ਼ਿਆਦਾ ਤੁਸੀਂ ਪੰਜਾਬ ਦੇ ਖਜ਼ਾਨੇ ਨੂੰ ਲੁਟਾ ਰਹੇ, ਫਿਰ ਤੁਸੀਂ ਮਾਰਕੀਟ 'ਚੋਂ ਖਜ਼ਾਨਾ ਚੁੱਕਦੇ ਹੋ। ਮਤਲਬ ਲੋਕਾਂ ਦਾ ਸਿਰ ਤੇ ਲੋਕਾਂ ਦੀਆਂ ਜੁੱਤੀਆਂ ਤੇ ਸੱਤਾ ਦਾ ਆਨੰਦ ਕੌਣ ਭੋਗ ਰਹੇ ਨੇ? ਪੰਜਾਬ ਵਾਲੇ ਤੇ ਦਿੱਲੀ ਵਾਲੇ। ਇਹ ਜਿਹੜੀ ਹੈ ਨਾ, ਇਹ ਜਿਹੜਾ ਡਿਫੈਂਡ ਕੀਤਾ ਜਾ ਰਿਹਾ ਗਲਤ ਕੀਤਾ ਜਾ ਰਿਹਾ। ਪੰਜਾਬ ਸਮੇਤ ਪੂਰੇ ਹਿੰਦੁਸਤਾਨ ਦੇ ਵਿੱਚ ਇਹ ਸਬਸਿਡੀਆਂ ਬੰਦ ਹੋਣੀਆਂ ਚਾਹੀਦੀਆਂ। ਜੇ ਤੁਸੀਂ ਵਾਕਈ ਵੋਟਾਂ ਲੈਣੀਆਂ, ਤੁਸੀਂ ਇਹ ਕਹਿ ਦਿਓ ਕਿ ਜਿਹਦੇ ਘਰ ਇੱਕ ਏਸੀ ਲੱਗਾ ਉਹ ਹਰ ਮਹੀਨੇ ਪੱਕਾ ਲਮਸਮ ਦੋ ਹਜ਼ਾਰ ਰੁਪਈਆ ਬਿੱਲ ਦਊਗਾ, ਜਿਹਦੇ ਘਰ ਪੱਖਾ ਤੇ ਕੂਲਰ ਹਜ਼ਾਰ ਰੁਪਈਆ ਦਊਗਾ, ਬਿਜਲੀ ਜਿੰਨੀ ਮਰਜ਼ੀ ਫੂਕੇ, ਘੱਟੋ ਘੱਟ ਬਿਜਲੀ ਬੋਰਡ ਨੂੰ ਤੇ ਆਵੇ।
ਜਿਹੜੀ ਬੱਸ ਸਰਵਿਸ ਆ, ਤੁਸੀਂ ਸਗੋਂ ਐਜੂਕੇਸ਼ਨ ਜਿਹੜੀਆਂ ਕੁੜੀਆਂ ਪੜ੍ਹਦੀਆਂ ਹੈਗੀਆਂ, ਤੁਸੀਂ ਉਹਨਾਂ ਨੂੰ ਦੇ ਦਿਓ ਫ੍ਰੀ। ਜਿਹੜੀਆਂ ਸਰਕਾਰੀ ਮੁਲਾਜ਼ਮ ਨੇ ਉਹਨਾਂ ਨੂੰ ਕਾਹਦੇ ਵਾਸਤੇ? ਹੁਣ ਪੰਜਾਬ ਦੇ ਵਿੱਚ ਪਿੰਡਾਂ ਥਾਵਾਂ 'ਚ ਬੀਬੀਆਂ ਨੇ ਸੁਸਾਇਟੀਆਂ ਬਣਾ ਲਈਆਂ ਨੇ, ਸੁਖਮਨੀ ਸਾਹਿਬ ਸੁਸਾਇਟੀ ਜਾਂ ਹੋਰ ਇੱਦਾਂ ਦੀਆਂ ਸੁਸਾਇਟੀਆਂ ਬਣਾ ਲਈਆਂ ਹੈਗੀਆਂ ਨੇ। ਉਹ ਕੀ ਹੈ ਕਿ ਮੰਨ ਲਓ ਜਿੱਥੋਂ ਕਿਸੇ ਨੇ ਦਰਬਾਰ ਸਾਹਿਬ ਅੰਮ੍ਰਿਤਸਰ ਚੱਲ ਜਾਂਦੀਆਂ ਸਵੇਰੇ ਇਕੱਠੇ ਹੋ ਕੇ, ਚਲੋ ਠੀਕ ਹੈ ਜਾਣਾ ਚਾਹੀਦਾ ਹੈਗਾ, ਪਰ ਫਿਰ ਆਪਣੇ ਪੈਸੇ ਖਰਚ ਕੇ। ਮਤਲਬ ਬੀਬੀਆਂ ਨੇ ਹੁਣ ਐਤਵਾਰ ਦੇ ਐਤਵਾਰ ਇੱਦਾਂ ਮੱਸਿਆ, ਸੰਗਰਾਂਦ, ਪੂਰਨਮਾਸ਼ੀ, ਇੱਦਾਂ ਐਤਵਾਰ ਦੇ ਐਤਵਾਰ ਜਾਣਾ ਸ਼ੁਰੂ ਕਰਤਾ। ਮਤਲਬ ਸਾਰੇ ਲੋਕੀ ਜਦੋਂ ਕੋਈ ਕਹਿੰਦੇ ਕਿ ਲੋਕੀ ਕਹਿੰਦੇ ਕਿ ਭਗਵੰਤ ਮਾਨ ਨੇ ਕਿਹੜੀ ਆਪਣੀ ਜੇਬ ਚੋਂ ਦੇਣਾ, ਪਰ ਯਾਰ ਦੇਣਾ ਤਾਂ ਸਾਡਾ ਪੈਸਾ ਹੀ ਨਾ, ਭਗਵੰਤ ਮਾਨ ਨੇ ਭਾਵੇਂ ਆਪਣੀ ਜੇਬ ਚੋਂ ਨਹੀਂ ਦੇਣਾ ਹੈਗਾ, ਖਜ਼ਾਨਾ ਅਸੀਂ ਭਰਦੇ, ਸਾਡਾ ਸਿਰ ਸਾਡੀਆਂ ਜੁੱਤੀਆਂ ਮਾਰੀ ਜਾ ਰਹੇ ਹੈਗੇ ਨੇ। ਇਹ ਚੱਕਰ ਸਾਰਾ ਬੰਦ ਹੋਣਾ ਚਾਹੀਦਾ। ਉਹ ਲੋਕ ਵੀ ਬੇਸ਼ਰਮ ਹੋ ਗਏ ਲੋਕ ਵੀ ਕੋਈ ਗੱਲ ਨਹੀਂ, ਫਰੀ ਦਾ ਮਿਲ ਰਿਹਾ ਹੈਗਾ। ਜਿਹੜੇ ਲੋਕ ਪਹਿਲਾਂ ਬੰਬੀਆਂ ਦੇ ਬਿੱਲ ਸੀ, ਤੁਸੀਂ ਚੌਦਾਂ ਲੱਖ ਟਿਊਬਵੈੱਲ ਅਕਾਲੀਆਂ ਨੇ ਵੰਡ ਛੱਡੇ ਹੈਗੇ, ਪੰਜਾਬ ਪਾਣੀ ਕੱਢ ਦਿੱਤਾ ਗਿਆ। ਹੁਣ ਠੀਕ ਹੈ ਭਗਵੰਤ ਮਾਨ ਸਾਹਿਬ ਹੋਣੀ ਕਹਿ ਰਹੇ ਨੇ ਕਿ ਅਸੀਂ ਟੇਲਾਂ ਤੱਕ ਪਾਣੀ ਪਹੁੰਚਾ ਦਿੱਤਾ। ਚਲੋ ਨਹਿਰੀ ਪਾਣੀ, ਪਹਿਲਾਂ ਨਹਿਰੀ ਪਾਣੀ ਦੇ ਨਾਲ ਹੀ ਜਿਹੜੀ ਆ ਖੇਤੀ ਹੁੰਦੀ ਰਹੀ ਹੈਗੀ ਹੈ, ਪਰ ਉਹ ਪਾਣੀ 'ਤੇ ਲੜਾਈ ਝਗੜੇ ਹੁੰਦੇ ਰਹੇ ਸੀ, ਫਿਰ ਲੋਕਾਂ ਟਿਊਬਵੈੱਲ ਕਨੈਕਸ਼ਨ ਲਾ ਤੇ ਅਕਾਲੀਆਂ ਨੇ ਵੰਡਣੇ ਸ਼ੁਰੂ ਕਰ ਦਿੱਤੇ ਹੈਗੇ ਨੇ। ਹਲਕਾ ਜਥੇਦਾਰਾਂ ਦੀ ਸਿਫਾਰਸ਼ ਲੱਗਦੀ ਸੀ, ਕਈ ਆਪਣੀ ਮੁੱਠੀ ਵੀ ਗਰਮ ਕਰ ਲੈਂਦੇ ਹੈਗੇ ਸੀ। ਸਾਢੇ ਚੌਦਾਂ ਲੱਖ ਕਨੈਕਸ਼ਨ ਪੰਜਾਬ ਦੇ ਵਿੱਚ, ਪੰਜਾਬ ਦਾ ਭੱਠਾ ਹੀ ਬਿਠਾ ਦਿੱਤਾ ਹੈਗਾ। ਤੇ ਹੁਣ ਚਲੋ ਨਹਿਰੀ ਪਾਣੀ ਲੋਕਾਂ ਤੱਕ ਪੁੱਜਿਆ, ਚੰਗੀ ਗੱਲ ਆ, ਪਰ ਉਹ ਬੰਬੀਆਂ ਦੇ ਬਿੱਲ ਵੀ ਲੱਗਣੇ ਚਾਹੀਦੇ ਹੈਗੇ ਨੇ। ਲਿਮਟ ਰੱਖ ਦਿਓ ਨਾ ਕਿ ਘੱਟੋ ਘੱਟ ਜਿਹਦੇ ਪੰਜ ਏਕੜ ਤੋਂ ਥੱਲੇ ਥੱਲੇ ਵਾਲਾ ਵਾ ਉਹਨੂੰ ਬੰਬੀਆਂ ਦੇ ਬਿੱਲ ਫ੍ਰੀ ਹੋਣਗੇ, ਜਿਹਦੇ ਦਸ ਕਿੱਲੇ ਨੇ, ਵੀਹ ਕਿੱਲੇ, ਪੰਜਾਹ ਕਿੱਲੇ, ਸੌ ਕਿੱਲੇ, ਉਹਨਾਂ ਨੂੰ ਕਿਉਂ? ਉਹਨਾਂ ਨੂੰ ਬੰਦ ਹੋਣੇ ਚਾਹੀਦੇ ਨੇ। ਇਵੇਂ ਬਿਜਲੀ ਜਿਹੜੀ ਹੈਗੀ ਆ, ਜਿਹੜਾ ਬੰਦਾ ਸਰਕਾਰੀ ਮੁਲਾਜ਼ਮ ਆ, ਚਾਹੇ ਉਹ ਸਟੇਟ ਗੌਰਮੈਂਟ ਆ, ਚਾਹੇ ਸੈਂਟਰ ਗੌਰਮੈਂਟ ਆ, ਜਾਂ ਜਿਹੜਾ ਪੈਨਸ਼ਨਰ ਨੇ, ਜਾਂ ਜਿਹੜੇ ਜ਼ਿਮੀਂਦਾਰ ਮੋਟੇ ਨੇ, ਉਹਨਾਂ ਦੇ ਬਿੱਲ ਲੱਗਣੇ ਚਾਹੀਦੇ ਨੇ। ਜੇ ਘਰਾਂ ਦੇ ਵਿੱਚ ਗੱਡੀਆਂ ਨੇ ਤੇ ਬਿੱਲ, ਉਹ ਬਿੱਲ ਦੇਣ। ਇਹ ਸਾਰਾ ਜਿਹੜਾ ਸਰਕਾਰ ਨੂੰ ਇੱਕ ਕਰਨੀ ਚਾਹੀਦੀ, ਪਰ ਡਰੀ ਜਾਂਦੇ ਹੈਗੇ ਨੇ ਹੁਣ, ਕਿਉਂਕਿ ਇਹਨਾਂ ਨੇ ਆਮ ਆਦਮੀ ਪਾਰਟੀ ਨੇ ਪੂਰੀ ਬਿਜਲੀ ਫ੍ਰੀ ਕਰਤੀ, ਬਿਜਲੀ ਬੋਰਡ ਦੇ ਵਾਜੇ ਵੱਜੇ ਪਏ ਹੈਗੇ ਨੇ। ਮਤਲਬ ਇਹ ਚੀਜ਼ਾਂ ਗਲਤ ਹੋ ਰਹੀਆਂ ਨੇ ਪੰਜਾਬ ਦੇ ਵਿੱਚ, ਔਰ ਕੋਈ ਨਾ ਕੋਈ ਹਿੰਮਤ ਕਰਨੀ ਚਾਹੀਦੀ ਕਿਸੇ ਪਾਰਟੀ ਦੇ ਲੀਡਰ ਨੂੰ ਕਿ ਅਸੀਂ ਇਹਦੀ ਜਿਹੜੀ ਸਮੀਖਿਆ ਕਰਾਂਗੇ। ਸਾਨੂੰ ਭਾਵੇਂ ਸਰਕਾਰ ਨਹੀਂ ਬਣਾਏ, ਲੇਕਿਨ ਅਸੀਂ ਕਰਜ਼ਾ ਨਹੀਂ, ਕਰਜ਼ਾ ਚੁੱਕੀ ਜਾ ਰਹੇ ਹੈਗੇ ਨੇ ਤੇ ਆਪਣੀਆਂ ਤਿਜੋਰੀਆਂ ਭਰੀ ਜਾ ਰਹੇ ਨੇ, ਪੰਜਾਬ ਦਾ ਖਜ਼ਾਨਾ ਖਾਲੀ ਹੋਈ ਜਾ ਰਿਹਾ ਹੈਗਾ। ਹੁਣ ਅੱਜ ਜਿਹੜੇ ਖ ਹੋਇਆ ਕਿ ਸੈਂਟਰ ਸਰਕਾਰ ਨੇ ਕੱਟ ਦਿੱਤੇ ਰਾਸ਼ਨ ਕਾਰਡ, ਉਹ ਇਕੱਲੇ ਪੰਜਾਬ ਦੇ ਨਹੀਂ ਕੱਟੇ ਹੈਗੇ, ਪੂਰੇ ਇੰਡੀਆ ਦੇ ਵਿੱਚ ਅੱਠ ਕਰੋੜ ਲੋਕਾਂ ਦੇ ਰਾਸ਼ਨ ਕਾਰਡ ਕੱਟੇ ਗਏ ਹੈਗੇ ਨੇ, ਔਰ ਉਹ ਪੰਜਾਬ ਦੇ ਵਿੱਚ ਕੱਟੇ ਜਾਣੇ ਚਾਹੀਦੇ।
ਪਰ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਨੇ ਵੀ ਇਹ ਰਾਸ਼ਨ ਕੱਟਣ ਦੀ ਤਾਂ ਅਲੱਗ ਗੱਲ ਹੈ, ਪਰ ਡਾਟਾ ਚੋਰੀ ਕਰ ਰਹੀ ਹੈਗੀ ਹੈ ਬੀਜੇਪੀ।
ਦੇਖੋ, ਸਭ ਤੋਂ ਵੱਡੀ ਗੱਲ, ਬੀਜੇਪੀ ਇੱਕ ਨੈਸ਼ਨਲ ਪਾਰਟੀ ਆ, ਪੂਰੇ ਭਾਰਤ ਤੇ ਰਾਜ ਕਰ ਰਹੀ ਹੈ, ਸੈਂਟਰ ਦੇ ਵਿੱਚ ਕਰ ਰਹੀ ਹੈ, ਬਹੁਤ ਸਾਰੇ ਸਟੇਟਾਂ ਦੇ ਵਿੱਚ ਰਾਜ ਕਰ ਰਹੀ ਹੈ। ਸਾਊਥ ਦੇ ਤਿੰਨ ਚਾਰ ਸਟੇਟ ਕਰ ਲਓ, ਇੱਕ ਹਿਮਾਚਲ ਲਾ ਲਓ, ਇੱਕ ਪੰਜਾਬ ਲਾ ਲਓ, ਬਾਕੀ ਸਾਰੇ ਸਟੇਟਾਂ 'ਚ ਲਗਭਗ ਬੀਜੇਪੀ ਦੀ ਸਰਕਾਰ ਜਾਂ ਉਹਨਾਂ ਦੀ ਅਲਾਇੰਸ ਗੱਠਜੋੜ ਦੀ ਸਰਕਾਰ ਆ। ਹੁਣ ਬੀਜੇਪੀ ਲੋਕਾਂ ਦੇ ਵਿੱਚ ਤੁਸੀਂ ਕਿਵੇਂ ਜਾਣਾ ਹੈਗਾ? ਲੋਕਾਂ ਦੇ ਨਾਲ ਸੰਵਾਦ ਕਰੋਗੇ, ਲੋਕਾਂ ਦੇ ਨਾਲ ਬੈਠੋਗੇ, ਲੋਕਾਂ ਦੀਆਂ ਦੁੱਖ ਤਕਲੀਫਾਂ ਸੁਣਾਂਗੇ ਸੁਣੋਗੇ ਤੇ ਉਹਦੇ 'ਚ ਗੁਨਾਹ ਕੀ ਆ? ਬੀਜੇਪੀ ਇੱਕ ਨੈਸ਼ਨਲ ਪਾਰਟੀ ਆ। ਬੀਜੇਪੀ ਮਈ ਦੇ ਵਿੱਚ ਉਹਨਾਂ ਨੇ ਕੈਂਪ ਲਾਉਣੇ ਸ਼ੁਰੂ ਕਰ ਦਿੱਤੇ ਸੀ ਤੇ ਇਹਦੇ 'ਚ ਸਟੇਟ ਨੂੰ ਕੀ ਸਮੱਸਿਆ ਹੈਗੀ ਆ? ਡਾਟਾ ਕਿੱਥੇ ਕਿਵੇਂ ਚੋਰੀ ਹੋ ਰਿਹਾ, ਜਦ ਸਾਰੇ ਇੰਡੀਆ ਦਾ ਆਧਾਰ ਕਾਰਡ ਭਾਰਤ ਸਰਕਾਰ ਕੋਲ ਆ, ਬੈਂਕਾਂ ਦੇ ਕਾਰਡ ਜਿਹੜੇ ਬੈਂਕਾਂ ਦੇ ਖਾਤੇ ਉਹਦਾ ਰਿਕਾਰਡ ਉੱਥੇ ਆ, ਪੈਨ ਕਾਰਡ ਖਾਤੇ ਨੇ, ਪਾਸਪੋਰਟ ਖਾਤੇ, ਇਹ ਡਾਟਾ ਨਵਾਂ ਕਿਹੜਾ ਚੋਰੀ ਹੋ ਗਿਆ? ਮਤਲਬ ਆਮ ਆਦਮੀ ਪਾਰਟੀ ਨੂੰ ਲੱਗਦਾ ਕਿ ਬੀਜੇਪੀ ਪਿੰਡਾਂ 'ਚ ਵੜ ਰਹੀ ਹੈਗੀ ਜਾਂ ਆਮ ਆਦਮੀ ਪਾਰਟੀ ਕਰਕੇ ਜਿਹੜੇ ਬੀਜੇਪੀ ਪਿੰਡਾਂ ਦੇ ਵਿੱਚ ਵੜ ਰਹੀ ਹੈਗੀ ਆ। ਮਤਲਬ ਆਲਰੇਡੀ ਇੱਕ ਹਿੰਦੁਸਤਾਨੀ, ਇੱਕ ਇੰਡੀਅਨ ਹੋਣ ਦੇ ਨਾਤੇ ਹਰ ਇੰਡੀਅਨ ਦਾ ਜਿਹੜਾ ਸਬੂਤ ਆ ਗਵਰਨਮੈਂਟ ਆਫ ਇੰਡੀਆ ਕੋਲ ਆ। ਕੀ ਵੋਟਰ ਕਾਰਡ ਉਹ ਡਾਟਾ ਨਹੀਂ ਹੈਗਾ? ਆਧਾਰ ਕਾਰਡ ਉਹ ਉਹ ਡਾਟਾ ਨਹੀਂ ਹੈਗਾ? ਪੈਨ ਕਾਰਡ, ਬੈਂਕ ਖਾਤੇ, ਤੁਹਾਡੀ ਗੈਸ ਕਾ ਜਿਹੜੇ ਉਹ ਸਾਰਾ ਆਲਰੇਡੀ ਹੈਗਾ ਗਵਰਨਮੈਂਟ ਆਫ ਇੰਡੀਆ ਕੋਲ, ਨਵਾਂ ਡਾਟਾ ਕਿਹੜਾ ਆ ਜਾਊਗਾ?
ਚੋਰੀ ਕਰਨ ਨੂੰ ਕੀ ਰਹਿ ਗਿਆ?
ਇੱਕ ਪੋਲੀਟੀਕਲ ਸਟੇਟਮੈਂਟ ਆਮ ਆਦਮੀ ਪਾਰਟੀ ਦੀ ਹੈਗੀ ਹੈ। ਅਸਲ ਦੇ ਵਿੱਚ ਬੀਜੇਪੀ ਪਿੰਡਾਂ 'ਚ ਜਾ ਰਹੀ ਹੈ, ਪਿੰਡਾਂ ਦੇ ਵਿੱਚ ਇਹਨਾਂ ਦਾ ਜਾਣਬੁੱਝ ਕੇ ਵਿਰੋਧ ਕਰਾਇਆ ਜਾ ਰਿਹਾ ਹੈਗਾ। ਦੋਨੇ ਇਵੇਂ ਲੱਗਦੇ ਕਿ ਬੀਜੇਪੀ ਔਰ ਆਮ ਆਦਮੀ ਪਾਰਟੀ ਰਲ ਕੇ ਸਿਆਸਤ ਕਰ ਰਹੇ ਨੇ ਕਿ ਕਾਂਗਰਸ ਵੀ ਸਾਈਡ ਤੇ ਮੜਫੀ ਰਵੇ, ਅਕਾਲੀ ਦਲ ਵੀ ਮੜਫੀ ਰਵੇ ਹੈਗੇ। ਪਰ ਆ ਜਿਹੜਾ ਜਿਹੜਾ ਡਾਟਾ ਚੋਰੀ ਵਾਲਾ ਸਵਾਲ ਹੈ ਕਿ ਪੋਲੀਟੀਕਲ ਪਾਰਟੀ ਪੋਲੀਟੀਕਲ ਪਾਰਟੀ ਲੋਕਾਂ ਤੱਕ ਕਿਵੇਂ ਜਾਊਗੀ? ਕੈਂਪ ਲਗਾਏਗੀ, ਰੈਲੀਆਂ ਕਰੇਗੀ, ਧਰਨੇ ਦੇਗੀ? ਇਹ ਮਸਲਾ ਜਿਹੜਾ ਵਾ ਉਹ ਆਮ ਆਦਮੀ ਪਾਰਟੀ ਕਹਿੰਦੀ ਕਿ ਡਾਟਾ ਚੋਰੀ, ਇੱਕ ਨੈਸ਼ਨਲ ਪਾਰਟੀ ਡਾਟਾ ਚੋਰੀ ਕਿਵੇਂ ਕਰ ਸਕਦੀ ਹੈਗੀ ਆ? ਹੁਣ ਆਮ ਆਦਮੀ ਪਾਰਟੀ ਕਹਿੰਦੀ ਕਿ ਅਸੀਂ ਇਹਨਾਂ ਨੂੰ ਕਰ ਨਹੀਂ ਦੇਣਾ ਕੰਮ, ਅਸੀਂ ਇਹਨਾਂ ਦੇ ਕੈਂਪ ਨਹੀਂ ਲੱਗਣ ਦੇਣੇ। ਤੇ ਬੀਜੇਪੀ ਦੇ ਜਿਹੜੇ ਪ੍ਰੈਜ਼ੀਡੈਂਟ ਨੇ ਸੁਨੀਲ ਜਾਖੜ ਸਾਹਿਬ, ਉਹ ਕਹਿੰਦੇ ਅਸੀਂ ਤੇ ਕੈਂਪ ਲਗਾਵਾਂਗੇ, ਸਾਨੂੰ ਰੋਕਣਾ ਜਾਂ ਜਿੰਨਾ ਮਰਜ਼ੀ ਸਾਨੂੰ ਫੜੋ, ਅਸੀਂ ਇਹ ਕੈਂਪ ਲਾਵਾਂਗੇ। ਮਤਲਬ ਕਿ ਜੇ ਪੋਲੀਟੀਕਲ ਪਾਰਟੀ ਨੂੰ ਤੁਸੀਂ ਕੈਂਪ ਨਹੀਂ ਲਾਉਣ ਦੋਗੇ ਤੇ ਕੱਲ੍ਹ ਨੂੰ ਉਹਨਾਂ ਦੀ ਸਰਕਾਰ ਆ ਜਾਊਗੀ, ਫਿਰ ਉਹ ਤੁਹਾਨੂੰ ਤੰਗ ਕਰਨਗੇ। ਇਸ ਸਿਸਟਮ ਦੇ ਖਿਲਾਫ ਕੌਣ ਸੱਚਾ ਕੌਣ ਝੂਠਾ ਪੰਜਾਬ ਜਾਣਦਾ ਹੈਗਾ। ਹੁਣ ਇਹ ਨਾ ਕਹਿੰਦੇ ਕਿ ਬੀਜੇਪੀ ਕਹਿੰਦੀ ਕਿ ਅਸੀਂ ਜਿਹੜੀਆਂ ਗਵਰਨਮੈਂਟ ਆਫ ਇੰਡੀਆ ਦੀਆਂ ਅੱਠ ਨੌ ਸਕੀਮਾਂ ਕਿਸਾਨਾਂ ਨੂੰ ਲੈ ਕੇ, ਔਰਤਾਂ ਨੂੰ ਲੈ ਕੇ, ਨੌਜਵਾਨਾਂ ਨੂੰ ਲੈ ਕੇ, ਐਸਸੀ ਭਾਈਚਾਰੇ ਨੂੰ ਲੈ ਕੇ, ਇੱਦਾਂ ਦੀਆਂ ਅੱਠ ਨੌ ਸਕੀਮਾਂ ਕਹਿੰਦੇ ਅਸੀਂ ਉਹ ਦੇਖ ਰਹੇ ਕਿ ਪੁੱਛ ਰਹੇ ਪਿੰਡੋਂ ਪਿੰਡ ਜਾ ਕੇ ਕਿ ਆਹ ਜਿਹੜੀ ਸਕੀਮ ਆ ਤੁਹਾਨੂੰ ਮਿਲੀ ਕਿ ਨਹੀਂ ਮਿਲੀ। ਉਹਦੇ 'ਚ ਦੱਸਣ 'ਚ ਜਾਂ ਨੋਟ ਕਰਨ ਦੇ ਵਿੱਚ ਕੀ ਗੁਨਾਹ ਹੈਗਾ?
ਸੁਨੀਲ ਜਾਖੜ ਨੇ ਇਲਜ਼ਾਮ ਲਗਾਇਆ ਸੀਗਾ, ਉਹਨਾਂ ਨੇ ਅੱਜ ਡਾਟਾ ਵੀ ਸ਼ੇਅਰ ਕੀਤਾ, ਉਹਨਾਂ ਨੇ ਦਿਖਾਇਆ ਵੀ ਆਹ ਉਹ ਲੋਕ ਨੇ, ਉਹਨਾਂ ਦਾ ਡਾਟਾ ਸ਼ੇਅਰ ਸਕਰੀਨ 'ਤੇ ਦਿਖਾਇਆ ਅਤੇ ਨਾਲ ਲਿਸਟ ਸੀ ਉਹਨਾਂ ਕੋਲ। ਉਹਨਾਂ ਨੇ ਇਹ ਕਹਿੰਦੇ ਨੇ ਵੀ ਜਿਹੜੇ ਆਹ ਡਾਟਾ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਇਹ ਉਹ ਲੋਕ ਨੇ ਜਿਨ੍ਹਾਂ ਨੂੰ ਜਿਵੇਂ ਆਯੁਸ਼ਮਾਨ ਸਕੀਮ ਹੈ ਉਹਨਾਂ ਦੇ ਨਾਲ ਹੁਣ ਜੋੜਿਆ ਗਿਆ ਕਿ ਪਰ ਜੇ ਮੈਂ ਸੰਦੀਪ ਜਾਖੜ ਨੂੰ ਜਦੋਂ ਮੈਂ ਭੇਜਿਆ ਆਪਣੇ ਪਿੰਡ ਦੇ ਵਿੱਚ ਵੀ ਜਿਹੜਾ ਸਾਂਝ ਕੇਂਦਰ ਜਾ ਕੇ ਪਤਾ ਤਾਂ ਕਰੋ ਉੱਥੇ ਆਯੁਸ਼ਮਾਨ ਕਾਰਡ ਦਾ ਕੀ ਸਟੇਟਸ ਹੈਗਾ, ਉੱਥੇ ਜਾ ਕੇ ਪਤਾ ਕੀਤਾ ਆਯੁਸ਼ਮਾਨ ਜਿਹੜੀ ਉਹ ਸਾਂਝ ਕੇਂਦਰ ਜਿਹਨੂੰ ਕਿਹਾ ਜਾਂਦਾ ਹੈਗਾ, ਉਹ ਕਹਿੰਦੇ ਜੀ ਇੱਥੇ ਸਿਰਫ ਸਟੇਟ ਦੀ ਜਿਹੜੀ ਆ ਕੋਈ ਸਕੀਮ ਹੈ ਉਹ ਲਾਗੂ ਹੁੰਦੀ ਹੈ, ਉਹ ਅਸੀਂ ਕਰ ਸਕਦੇ ਹਾਂ, ਜਿਹੜੀ ਸੈਂਟਰ ਦੀ ਸਕੀਮ ਹੈ ਉਹ ਅਸੀਂ ਇਹ ਇਹਦੇ ਇੱਥੋਂ ਪੰਜਾਬ ਦੇ ਲੋਕ ਕਿੱਥੇ ਜਾਣਗੇ? ਉਹਨਾਂ ਦਾ ਕਹਿਣ ਦਾ ਮਤਲਬ ਸੀ ਵੀ ਜਿਹੜੀ ਸੈਂਟਰ ਦੀ ਸਕੀਮਾਂ ਨੇ ਉਹ ਪੰਜਾਬ ਤੱਕ ਨਹੀਂ ਪਹੁੰਚ ਰਹੀਆਂ ਹੈਗੀਆਂ।
ਉਹੀ ਜਿਹੜੀ ਗੌਰਮੈਂਟ ਸਾਰੇ ਸਟੇਟਾਂ ਦੇ ਵਿੱਚ ਨੱਬੇ ਪਰਸੈਂਟ ਜਿਹੜੀਆਂ ਗੌਰਮੈਂਟ ਦੀਆਂ ਸਕੀਮਾਂ ਚੱਲਦੀਆਂ, ਜਿਹੜੀ ਆਯੁਸ਼ਮਾਨ ਸਕੀਮ ਆ ਵੀ ਭਾਰਤ ਸਰਕਾਰ ਦੀ ਹੈਗੀ ਆ, ਉਹ ਬਹੁਤ ਸਾਰੀਆਂ ਸਕੀਮਾਂ ਭਾਰਤ ਸਰਕਾਰ ਦੀਆਂ, ਠੀਕ ਹੈ, ਭਾਰਤ ਸਰਕਾਰ ਵੀ ਸਟੇਟਾਂ ਤੋਂ ਪੈਸੇ ਇਕੱਠੇ ਕਰਦੀ ਹੈ, ਉਹ ਵੀ ਕਿਹੜੇ ਆਪਣੇ ਪੱਲਿਓਂ ਹੁੰਦੇ ਨੇ। ਪਰ ਜੇ ਲੋਕਾਂ ਤੱਕ ਭਾਰਤ ਸਰਕਾਰ ਦੀਆਂ ਜਿਹੜੀਆਂ ਸਕੀਮਾਂ ਨਹੀਂ ਜਾ ਰਹੀਆਂ ਤੇ ਇਹਦੇ 'ਚ ਗੁਨਾਹ ਕੀ ਹੈ? ਜੇ ਲੋਕਾਂ ਨੂੰ ਜਾ ਕੇ ਡੋਰ ਟੂ ਡੋਰ ਪੁੱਛਣਾ, ਇੱਕ ਨੈਸ਼ਨਲ ਪਾਰਟੀ ਜਿਨ੍ਹਾਂ ਨੇ ਆਪਣੇ ਪਲ ਗਲਾਂ ਦੇ ਵਿੱਚ ਬੀਜੇਪੀ ਦਾ ਪੱਲਾ ਪਾਇਆ ਹੋਇਆ, ਉਹਦੇ 'ਚ ਕੀ ਆ ਕਿ ਉਹਦੇ 'ਚ ਹੁਣ ਡੇਲੀ ਪਿਛਲੇ ਦਿਨ ਹਰਪਾਲ ਸਿੰਘ ਚੀਮਾ ਸਾਹਿਬ ਨੇ ਪ੍ਰੈਸ ਕਾਨਫਰੰਸ ਕੀਤੀ, ਪੰਜਾਬ ਪੁਲਿਸ ਨੇ ਦੋ ਤਿੰਨ ਪ੍ਰੈਸ ਨੋਟ ਕਰ ਦਿੱਤੇ ਹੈਗੇ ਨੇ, ਔਰ ਤੀਜੇ ਅੱਜ ਮੁੱਖ ਮੰਤਰੀ ਸਾਹਿਬ ਨੇ ਵੀ ਸਵਾਲਾਂ ਦੇ ਜਵਾਬ ਵਿੱਚ ਕਿਹਾ ਇਸ ਮਸਲੇ ਕਿ ਡਾਟਾ ਚੋਰੀ ਕਰ ਰਹੇ ਨੇ, ਕਿਉਂਕਿ ਇੱਕ ਪਾਸੇ ਰਾਹੁਲ ਗਾਂਧੀ ਸਾਹਿਬ ਕਹਿ ਰਹੇ ਨੇ ਕਿ ਬੀਜੇਪੀ ਵੋਟ ਚੋਰ ਆ, ਹੁਣ ਪੰਜਾਬ ਸਰਕਾਰ ਤੋਂ ਬੀਜੇਪੀ ਤੇ ਇਲਜ਼ਾਮ ਲੱਗਦੇ ਕਿ ਡਾਟਾ ਚੋਰ ਆ। ਵੋਟ ਚੋਰ ਵਾਲਾ ਮਸਲਾ ਉਹ Rahul Gandhi versus election commission ਬਣਿਆ ਹੋਇਆ, ਇੱਥੇ ਇੱਕ ਨਵੀਂ ਟਰਮ ਦੇ ਦਿੱਤੀ ਗਈ ਡਾਟਾ ਚੋਰ। ਹੁਣ ਡਾਟਾ ਚੋਰ ਦੇ ਮਸਲੇ ਇੱਕ ਨੈਸ਼ਨਲ ਪਾਰਟੀ ਜੇ ਪਿੰਡਾਂ ਦੇ ਵਿੱਚ ਜਾ ਕੇ ਲੋਕਾਂ ਦੇ ਨਾਲ ਕਨੈਕਟੀਵਿਟੀ ਵਧਾ ਰਹੀ ਹੈਗੀ ਹੈ, ਤੇ ਆਮ ਆਦਮੀ ਪਾਰਟੀ ਦੀ ਸੱਤਾ ਉਹ ਵੀ ਕੈਂਪ ਲਗਾ ਲੇ, ਆਮ ਆਦਮੀ ਪਾਰਟੀ ਪਿੰਡਾਂ ਦੇ ਵਿੱਚ ਕੈਂਪ ਲਗਾਵੇ ਨਾ ਕਿ ਆਹ ਦੇਖੋ ਇਸ ਪਿੰਡ ਦੇ ਵਿੱਚ ਅਸੀਂ ਇੰਨੇ ਡਿਵੈਲਪਮੈਂਟ ਕਰ ਦਿੱਤੀ ਹੈਗੀ ਹੈ, ਇਸ ਪਿੰਡ ਦੇ ਵਿੱਚ ਅਸੀਂ ਇੰਨਾ ਰੁਜ਼ਗਾਰ ਦੇ ਦਿੱਤਾ, ਇਸ ਪਿੰਡ ਦੇ ਵਿੱਚ ਅਸੀਂ ਇੰਨਾ ਸ਼ਗਨ ਸਕੀਮ ਦੇ ਦਿੱਤੀ ਹੈ, ਇਸ ਪਿੰਡ ਦੇ ਵਿੱਚ ਇੰਨੇ ਲੋਕਾਂ ਨੂੰ ਬਿਜਲੀ ਮਿਲ ਗਈ ਹੈ, ਇਸ ਪਿੰਡ ਵਿੱਚ ਇੰਨੇ ਕਿਸਾਨਾਂ ਨੂੰ ਮੁਫਤ ਬੰਬੀਆਂ ਦੇ ਬਿੱਲ ਜਿਹੜੇ ਨੇ, ਇਹ ਵੀ ਪਿੰਡਾਂ ਦੇ ਵਿੱਚ ਕੈਂਪ ਲਗਾ ਲਏ। ਪਰ ਇਹਨਾਂ ਦੇ ਐਮ ਐਲ ਏ ਵੜਨ ਜੋਗੇ ਨਹੀਂ ਹੈਗੇ, ਕਿਹੜੇ ਮੂੰਹ ਨਾਲ ਵੜਨ, ਕਿਉਂਕਿ ਪਿੰਡਾਂ ਦੇ ਵਿੱਚ ਕੰਮ ਨਹੀਂ ਹੋਏ, ਕਈ ਪਿੰਡਾਂ 'ਚ ਕਈ ਸ਼ਹਿਰਾਂ ਦੇ ਵਿੱਚ ਇੱਕ ਇੱਟ ਨਹੀਂ ਲਗਾ ਸਕੇ।
ਕਿਉਂ?
ਹੁਣ ਜੇ ਦੂਜੀ ਕੋਈ ਪਾਰਟੀ ਜਾਣਾ ਚਾਹੁੰਦੀ ਹੈਗੀ ਹੈ ਤੇ ਇਹ ਕਹਿੰਦੇ ਕਿ ਇਹ ਡਾਟਾ ਚੋਰੀ ਕਰ ਰਹੇ ਨੇ। ਕੱਲ੍ਹ ਨੂੰ ਅਕਾਲੀ ਦਲ ਵਾਲੇ ਜਾਣਗੇ ਜਾਂ ਕੱਲ੍ਹ ਨੂੰ ਕਾਂਗਰਸ ਪਾਰਟੀ ਜੇ ਰਹੂਗੀ ਕਿ ਇੱਦਾਂ। ਤੇ ਪਿਛਲੀ ਵਾਰ ਕੈਪਟਨ ਅਮਰਿੰਦਰ ਸਿੰਘ ਨੇ ਵੀ ਫਾਰਮ ਭਰਵਾਏ ਸੀ ਨੌਜਵਾਨਾਂ ਨੂੰ, ਨਾਲ ਕਰਜ਼ਾ ਕੀ ਕਰਜ਼ਾ ਕੁਰਕੀ ਖਤਮ, ਕਰਜ਼ਾ ਕੁਰਕੀ ਖਤਮ, ਫਸਲ ਦੀ ਪੂਰੀ ਰਕਮ, ਜਾਂ ਇੱਕ ਵੀ ਉਹ ਮੋਬਾਈਲ ਫੋਨ।
ਫਾਰਮ ਭਰਵਾਏ ਸਰ। ਹੂੰ ਹੂੰ ਕਰਜ਼ੇ ਕਰਜ਼ਾ ਮਾਫ ਕਰਨ ਲਈ ਕਿਸਾਨ
ਔਰ ਇਹਨਾਂ ਨੇ ਵੀ ਜਦੋਂ ਦਿੱਲੀ ਦੇ ਵਿੱਚ ਇੱਕ ਆਕਸੀਮੀਟਰ ਬਣਾਏ ਸੀ ਤੇ ਪੰਜਾਬ ਦੇ ਵਿੱਚ ਵੀ ਆਮ ਆਦਮੀ ਪਾਰਟੀ ਨੇ ਇੱਥੇ ਆ ਕੇ ਵੰਡੇ ਸੀ, ਸਾਰਿਆਂ ਨੇ ਵੰਡੇ ਸੀ, ਤੇ ਉਦੋਂ ਤੁਸੀਂ ਨਹੀਂ ਡਾਟਾ ਇਕੱਠਾ ਕੀਤਾ ਗਿਆ।
ਜਰਨੈਲ ਸਿੰਘ ਨੇ ਖੁਦ ਆ ਕੇ ਵੰਡੇ ਸੀਗੇ।
ਮਤਲਬ ਕੋਈ ਪੋਲੀਟੀਕਲ ਪਾਰਟੀ ਜਾਂ ਤਾਂ ਹੋਵੇ ਨਾ ਕਿ ਕੋਈ ਹੋਰ ਬਾਹਰੋਂ ਆ ਗਏ ਨੇ, ਕੋਈ ਚਾਈਨਾ ਤੋਂ ਆ ਗਏ, ਪਾਕਿਸਤਾਨ ਤੋਂ ਆ ਗਏ, ਬੰਗਲਾਦੇਸ਼ ਤੋਂ ਆ ਗਏ, ਸ਼੍ਰੀਲੰਕਾ ਤੋਂ ਆ ਗਏ, ਡਾਟਾ ਇਕੱਠੀ ਕਰ। ਇੱਕ ਨੈਸ਼ਨਲ ਪਾਰਟੀ ਨੈਸ਼ਨਲ ਪਾਰਟੀ ਕੰਮ ਕਰੀ, ਇਹਦੇ 'ਚ ਗੁਨਾਹ ਕੀ? ਇਹਦੇ 'ਚ ਸਰਕਾਰ ਪਹਿਲਾਂ ਗੁਨਾਹ ਤੇ ਦੱਸੇ ਕਿ ਗੁਨਾਹ ਕੀ ਹੈ, ਕੀ ਇਹ ਡਾਟਾ ਕਿਵੇਂ ਲੀਕ ਹੋ ਰਿਹਾ ਜਾਂ ਕਿਵੇਂ ਇਕੱਠਾ ਕੀਤਾ ਜਾ ਰਿਹਾ। ਇਹ ਜਿਹੜੇ ਪੰਜਾਬ ਦੇ ਬੀਜੇਪੀ ਦੇ ਲੀਡਰ ਡਾਟਾ ਚੋਰੀ ਕਰਕੇ ਕਿੱਥੇ ਦੇਣਗੇ?
ਗਵਰਨਮੈਂਟ ਆਫ ਇੰਡੀਆ ਨੂੰ ਦੇਣਗੇ, ਸੰਬੰਧਿਤ ਮਹਿਕਮੇ ਨੂੰ ਭੇਜਣਗੇ ਕਿ ਪੰਜਾਬ ਦੇ ਵਿੱਚ ਆਹ ਲੋਕਾਂ ਨੂੰ ਜਿਹੜਾ ਵਾ ਨਹੀਂ ਮਿਲਿਆ ਹੈਗਾ। ਇੱਕ ਪੋਲੀਟੀਕਲ ਜਿਹੜੀ ਮੁੱਦਾ ਵਾ, ਲੋਕਾਂ ਦਾ ਧਿਆਨ ਭਟਕਾਉਣ ਵਾਸਤੇ ਜਿਹੜਾ ਵਾ ਉਹ ਬੀਜੇਪੀ ਵੀ ਲੱਗੀ ਹੋਈ ਆ, ਉਹ ਆਮ ਆਦਮੀ ਪਾਰਟੀ ਵੀ ਲੱਗੀ ਹੋਈ ਹੈ, ਪਰ ਲੋਕਾਂ ਨੂੰ ਫਾਇਦਾ ਮਿਲਣਾ ਚਾਹੀਦਾ ਹੈਗਾ। ਲੋਕਾਂ ਤੱਕ ਚਾਹੇ ਸਟੇਟ ਸਰਕਾਰ ਦੀਆਂ ਸਕੀਮਾਂ ਨੇ, ਚਾਹੇ ਗਵਰਨਮੈਂਟ ਆਫ ਇੰਡੀਆ ਦੀਆਂ ਸਕੀਮਾਂ ਨੇ, ਉਹ ਲੋਕਾਂ ਤੱਕ ਪਹੁੰਚਣੀਆਂ ਚਾਹੀਦੀਆਂ। ਉਹਦੇ 'ਤੇ ਕਿਸੇ ਨੂੰ ਅੜਿੱਕਾ ਨਹੀਂ ਹੋਣਾ ਚਾਹੀਦਾ। ਜੇ ਪੰਜਾਬ ਸਰਕਾਰ ਦੀਆਂ ਸਕੀਮਾਂ ਲੋਕਾਂ ਤੱਕ ਪਹੁੰਚਣ, ਉਹਦੇ 'ਚ ਬੀਜੇਪੀ ਜਾਂ ਅਕਾਲੀ ਦਲ ਕਾਂਗਰਸ ਨੂੰ ਨਹੀਂ ਕੋਈ ਪ੍ਰੋਬਲਮ ਹੋਣੀ ਚਾਹੀਦੀ। ਤੇ ਜੇ ਸੈਂਟਰ ਲੈਵਲ ਦੀਆਂ ਜਿਹੜੀਆਂ ਸਕੀਮਾਂ ਨੇ ਪੰਜਾਬ 'ਚ ਨਹੀਂ ਲਾਗੂ ਹੋ ਰਹੀਆਂ, ਉਹਦੇ 'ਚ ਆਮ ਆਦਮੀ ਪਾਰਟੀ ਨੂੰ ਨਹੀਂ ਕੋਈ ਪੋਲੀਟੀਕਲ ਤੌਰ 'ਤੇ ਤਕਲੀਫ ਹੋਣੀ ਚਾਹੀਦੀ।
ਫਿਰ ਸਿਆਸਤ ਕੀ ਹੋਣੀ ਚਾਹੀਦੀ ਹੈਗੀ ਹੈ?
ਸਿਆਸਤ ਕੋਈ ਵੀ ਨਹੀਂ ਕਰ ਰਿਹਾ ਹੈਗਾ, ਬੇਲੋੜੀ ਸਿਆਸਤ ਹੋ ਰਹੀ ਆ, ਬੇਲੋੜੇ ਮੁੱਦੇ ਖੜੇ ਕੀਤੇ ਜਾ ਰਹੇ ਨੇ, ਲੋਕਾਂ ਦਾ ਧਿਆਨ ਡਿਵਰਟ ਕੀਤਾ ਜਾ ਰਿਹਾ। ਛੇ ਜ਼ਿਲ੍ਹੇ ਪਾਣੀ 'ਚ ਡੁੱਬੇ ਹੋਏ ਨੇ, ਹੜ੍ਹ ਦੀ ਸਥਿਤੀ ਆਈ ਆ, ਡੇਢ ਲੱਖ ਜਿਹੜੀ ਫਸਲ ਆ ਉਹ ਡੁੱਬ ਚੁੱਕੀ ਹੈਗੀ ਆ, ਲੋਕਾਂ ਨੂੰ ਫਿਰ ਬੇਜਾਂਦ ਕਰਨੀ ਪੈਣੀ, ਉਧਰ ਕੋਈ ਧਿਆਨ ਨਹੀਂ ਦੇ ਰਿਹਾ।
ਅੱਜ ਮੁੱਖ ਮੰਤਰੀ bhagwant mann ਸਾਹਿਬ ਨੇ ਇਸ ਬਾਰੇ ਵੀ ਕਿਹਾ ਹੈਗਾ ਵੀ ਹਰੀਕੇ ਪੱਤਣ ਵਾਲੀ ਸਾਈਡ ਜ਼ਰੂਰ ਹੋਇਆ ਹੈਗਾ, ਪਰ ਹੋਣਾ ਨਹੀਂ ਚਾਹੀਦਾ। ਇਹਦੇ ਵਾਸਤੇ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਕੁਛ ਨਾ ਕੁਛ ਕਰਾਂਗੇ। ਪ੍ਰਤਾਪ ਬਾਜਵਾ ਨੇ ਤਾਂ ਸਵਾਲ ਚੱਕਿਆ ਸੀਗਾ, ਪਰ ਉਹਨੇ ਕਿਹਾ ਸੀ ਪ੍ਰਤਾਪ ਬਾਜਵਾ ਬਾਹਰ ਤੁਰੇ ਫਿਰਦੇ ਨੇ, ਉਹਨਾਂ ਨੂੰ ਕੀ ਪਤਾ ਹੈਗਾ।
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਸਟੇਟ ਗੌਰਮੈਂਟ ਦਾ ਫਰਜ਼ ਹੈਗਾ, ਇਹਨਾਂ ਨੇ ਬੜੇ ਦਸ ਪੰਦਰਾਂ ਦਿਨ ਬਾਅਦ ਜਾ ਕੇ ਇਹਨਾਂ ਮੰਤਰੀਆਂ ਦੇ ਜਾ ਕੇ ਫੋਟੋਆਂ ਫੂਟੋਆਂ ਖਿਚਾ ਕੇ ਆ ਗਏ ਨੇ। ਇੱਕੋ ਜ਼ਿਲ੍ਹੇ ਦੇ ਵਿੱਚ ਇਹਨਾਂ ਨੇ ਗਰਦੌਰੀ ਦੇ ਹੁਕਮ ਦਿੱਤੇ, ਬਾਕੀ 'ਚ ਨਹੀਂ। ਜੇ ਬੀਜੇਪੀ ਨੂੰ ਉਸ ਮਸਲੇ ਵਿੱਚ ਧਰਨੇ ਲਾਉਣੇ ਚਾਹੀਦੇ ਹੈਗੇ ਨੇ, ਅਕਾਲੀ ਦਲ ਨੂੰ ਲਾਉਣੇ ਚਾਹੀਦੇ, ਕਾਂਗਰਸ ਨੂੰ ਲਾਉਣੇ ਚਾਹੀਦੇ ਹੈਗੇ, ਪਰ ਸਵਾਲ ਹੈ ਕਿ ਲੋਕਾਂ ਦਾ ਨੁਕਸਾਨ ਆ। ਗਰਦੌਰੀ ਸਿਰ ਕਪੂਰਥਲੇ ਜਾਂ ਫਿਰੋਜ਼ਪੁਰ ਦਾ ਬਹੁਤ ਪ੍ਰਭਾਵਿਤ ਹੋਇਆ, ਅੰਮ੍ਰਿ ਤਰਨਤਾਰਨ ਦਾ ਜ਼ਿਲ੍ਹਾ ਪ੍ਰਭਾਵਿਤ ਹੋਇਆ, ਕਪੂਰਥਲਾ ਪ੍ਰਭਾਵਿਤ ਹੋਇਆ, ਫਾਜ਼ਿਲਕਾ ਪ੍ਰਭਾਵਿਤ ਹੋਇਆ, ਇੱਦਾਂ ਦੇ ਏਰੀਏ ਪ੍ਰਭਾਵਿਤ ਬਹੁਤ ਜ਼ਿਆਦਾ ਹੋਏ ਹੋਏ ਨੇ। ਅਤੇ ਸਰਕਾਰ ਨੂੰ ਜਿੰਨੇ ਵੀ ਏਰ ਪਰ ਨੁਕਸਾਨ ਜਿਹੜਾ ਭਰਪਾਈ ਕਰਨੀ ਚਾਹੀਦੀ, ਸਾਰੇ ਜ਼ਿਲ੍ਹਿਆਂ ਦੀ ਗਰਦੌਰੀ ਕਰਾਉਣੀ ਚਾਹੀਦੀ ਹੈ। ਪਹਿਲਾਂ ਤਾਂ ਇਹ ਕਹਿੰਦੇ ਸੀ ਕਿ ਭੇਡਾਂ ਬੱਕਰੀਆਂ ਦੇ, ਕੁੱਕੜਾਂ ਦੇ, ਕੁੱਕੜੀਆਂ ਦੇ, ਮੁਰਗਿਆਂ ਮੁਰਗਿਆਂ ਦੇ ਦੇਵਾਂਗੇ ਮੁਆਵਜ਼ਾ, ਉਹਦੇ ਅਜੇ ਤੱਕ ਮਿਲਿਆ ਨਹੀਂ ਹੈਗਾ। ਅਤੇ ਹੁਣ ਆ ਜਿਹੜੀ ਡੇਢ ਲੱਖ ਸਰਕਾਰੀ ਅੰਕੜੇ ਆ ਕਿ ਇੱਕ ਲੱਖ, ਪਰ ਆਮ ਲੋਕ ਕਹਿੰਦੇ ਕਿ ਡੇਢ ਲੱਖ ਜਿਹੜੀ ਆ ਉਹ ਜਿਹੜੀ ਆ ਫਸਲ ਡੁੱਬੀ ਹੋਈ ਆ, ਉਹਦੀ ਭਰਪਾਈ ਕੌਣ ਕਰੇਗਾ? ਲੋਕਾਂ ਨੂੰ ਹਜੇ ਪਿਛਲੇ ਪੈਸੇ ਨਹੀਂ ਮਿਲੇ, ਲੋਕ ਕਹਿ ਰਹੇ ਹੈਗੇ ਨੇ। ਲੋਕ ਉੱਥੇ ਇਹ ਆਮ ਆਦਮੀ ਪਾਰਟੀ ਦੇ ਐਮ ਐਲ ਏ ਤੇ ਪਿੰਡਾਂ 'ਚ ਜਾਣ ਜੋਗੇ ਹੈ ਨਹੀਂ ਇਹਨਾਂ ਦੇ। ਲੋਕਾਂ ਦਾ ਗੁੱਸਾ ਬਹੁਤ ਆ, ਲੋਕੀ ਖਫੇ ਪਏ ਨੇ, ਲੋਕੀ ਤੱਤੇ ਹੋਏ ਪਏ ਨੇ। ਤੇ ਹੁਣ ਸਰਕਾਰ ਕਹਿੰਦੀ ਚਲੋ ਆਪਾਂ ਲੜਾਈ ਬੀਜੇਪੀ ਦੇ ਨਾਲ ਇਸ ਮੁੱਦੇ 'ਤੇ ਖੜ੍ਹੀ ਕਰ ਲਈਏ, ਵੀ ਲੋਕ ਕਹਿਣਗੇ ਵੇਖੋ ਜੀ ਆਹ ਕੋਈ ਵੀ ਦੇਖੋ ਭਗਵੰਤ ਮਾਨ ਸਾਹਿਬ ਦੀ ਸਰਕਾਰ ਡਟ ਗਈ ਜੀ, ਗਿਆਰਾਂ ਲੱਖ ਪਰਿਵਾਰਾਂ ਦੇ ਨਾਮ ਕੱਟੇ ਜਾਣ, ਭਗਵੰਤ ਮਾਨ ਨੇ ਸੈਂਟਰ ਨਾਲ ਪੇਚਾ ਲੈ ਲਿਆ। ਯਾਰ ਗਿਆਰਾਂ ਲੱਖ, ਮੈਂ ਕਹਿੰਦਾ ਕਿ ਪੰਜਾਬ 'ਚ ਵੀਹ ਲੱਖ ਲੋਕਾਂ ਦੇ ਕੱਟੇ ਜਾਣੇ ਚਾਹੀਦੇ ਹੈਗੇ ਨੇ ਰਾਸ਼ਨ ਕਾਰਡ, ਜਿਹੜੇ ਜਿਹੜੇ ਸਰਦਾ ਪੁੱਜਦੇ ਨੇ, ਜਿਨ੍ਹਾਂ ਦੇ ਘਰ ਦਸ ਦਸ ਬਾਰਾਂ ਬਾਰਾਂ ਏਕੜ ਜ਼ਮੀਨ ਦੇ ਮਾਲਕ ਨੇ, ਪੰਜ ਪੰਜ ਏਕੜ ਜ਼ਮੀਨ ਦੇ ਮਾਲਕ ਨੇ, ਸਰਕਾਰੀ ਨੌਕਰੀਆਂ ਨੇ, ਉਹਨਾਂ ਦੇ ਕੱਟੇ ਜਾਣੇ ਚਾਹੀਦੇ ਹੈਗੇ ਨੇ।
ਉਹ ਕਹਿੰਦੇ ਨੇ, ਮੁੱਖ ਮੰਤਰੀ ਸਾਹਿਬ ਕਹਿੰਦੇ ਨੇ ਵੀ ਨਾਮ ਉਹਨਾਂ ਦੇ ਕੱਟੇ ਜਾ ਰਹੇ ਨੇ ਕਿ ਮੰਨ ਲਓ ਇੱਕ ਘਰ ਦੇ ਵਿੱਚ ਕੋਈ ਬੰਦਾ ਹੈਗਾ, ਉਹਦੇ ਸ਼ਖਸ ਦੇ ਉਹ ਚੰਗੀ ਸਰਕਾਰੀ ਨੌਕਰੀ ਹੈ, ਉਹਦੇ ਕੋਲ ਗੱਡੀ ਹੈਗੀ ਹੈ, ਉਹ ਚੰਗੇ ਭਵਿੱਖ ਲਈ ਸ਼ਹਿਰ ਚਲਾ ਜਾਂਦਾ, ਪਿੱਛੋਂ ਪਰਿਵਾਰ ਦਾ ਨਾਂ ਕੱਟਿਆ ਜਾਂਦਾ ਹੈਗਾ, ਪਰ ਉਹਦਾ ਕੀ, ਪਰਿਵਾਰ ਦਾ ਕੀ ਕਸੂਰ ਹੈਗਾ?
ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਜੇ ਕਿਸੇ ਬੰਦੇ ਦੇ ਚਾਰ ਪੁੱਤ ਨੇ, ਜੇ ਚਾਰੇ ਵਿਆਹੇ ਜਾਂਦੇ ਹੈਗੇ ਨੇ ਤੇ ਉਹਨਾਂ ਦੇ ਚਾਰਾਂ ਦੇ ਵੱਖਰੇ ਰਾਸ਼ਨ ਕਾਰਡ ਬਣਦੇ ਹੈਗੇ ਨੇ। ਇੱਕ ਰਾਸ਼ਨ ਕਾਰਡ ਤੇ ਕਿਸੇ ਬੰਦੇ ਦੇ ਚਾਰ ਚਾਰ ਮੁੰਡੇ ਜਾਂ ਚਾਰਾਂ ਮੁੰਡਿਆਂ ਦਾ ਟੱਬਰ ਨਹੀਂ ਹੈਗਾ। ਉਹ ਇੱਕ ਪੋਲੀਟੀਕਲ ਸਟੇਟਮੈਂਟ ਆ। ਇੱਕ ਘਰ ਦੇ ਵਿੱਚ ਜੇ ਕਿਸੇ ਬੰਦੇ ਦੇ ਚਾਰ ਮੁੰਡੇ ਨੇ, ਚਾਰੇ ਵਿਆਹੇ ਨੇ, ਚਾਰੇ ਧੀਆਂ ਪੁੱਤਾਂ ਵਾਲੇ ਨੇ, ਤੇ ਘਰ ਦੇ ਵਿੱਚ ਪੰਜ ਰਾਸ਼ਨ ਕਾਰਡ ਆ, ਤੇ ਜਿਹੜਾ ਉਹਨਾਂ ਦੇ ਵਿੱਚ ਇੱਕ ਨੌਕਰੀ ਕਰਦਾ ਹੋਊਗਾ ਉਹਨੂੰ ਨਹੀਂ ਮਿਲਣਾ ਚਾਹੀਦਾ ਹੈਗਾ। ਜਿਹੜੇ ਚਾਰ ਦਿਹਾੜੀ ਦਾ ਪਾਲੇ ਜੇ ਕੋਈ ਨੂੰ ਨਹੀਂ ਸਕਦਾ, ਉਹਨਾਂ ਨੂੰ ਰਾਸ਼ਨ ਕਾਰਡ ਤੇ ਮਿਲ ਹੀ ਰਿਹਾ ਹੈਗਾ। ਲੋਕਾਂ ਨੇ ਤੇ ਮੁਫਤ ਬਿਜਲੀ ਦੇ ਚੱਕਰ ਦੇ ਵਿੱਚ ਇੱਕ ਵਿਹੜੇ ਦੇ ਵਿੱਚ ਦੋ ਦੋ ਮੀਟਰ ਲਵਾ ਲਏ, ਕਿਉਂਕਿ ਮੀਟਰ ਲਵਾਉਣ ਵਾਸਤੇ ਕੀ ਸ਼ਰਤ ਆ ਕਿ ਦੋ ਗੁਸਲਖਾਨੇ ਹੋਣੇ ਚਾਹੀਦੇ, ਦੋ ਰਸੋਈ ਹੋਣੀ। ਲੋਕਾਂ ਨੇ ਨਿੱਕੇ ਨਿੱਕੇ ਚੌਂਕੇ 'ਚ ਮੈਂ ਰਸੋਈ ਕਰਤੀ, ਮੁੱਠੀ ਗਰਮ ਕੀਤੀ, ਮੀਟਰ ਲੱਗ ਗਿਆ ਹੈਗਾ। ਮੈਂ ਕਹਿੰਦਾ ਕਿ ਜਿਹੜੀਆਂ ਸਕੀਮਾਂ ਨੇ ਆਮ ਗਰੀਬ ਲੋਕਾਂ ਤੱਕ ਪਹੁੰਚ, ਜਿਹੜਾ ਬੰਦਾ ਰੱਜਦਾ ਪੁੱਜਦਾ ਹੈਗਾ, ਜਿਹੜਾ ਸੋਹਣੀ ਰੋਟੀ ਖਾਂਦਾ ਹੈਗਾ, ਉਹਨੂੰ ਆਪ ਹੀ ਚਾਹੀਦੀ ਹੈਗੀ ਕਿ ਉਹ ਭਿਖਾਰੀ ਨਾ ਬਣੇ। ਉਹਨੂੰ ਆਪ ਹੀ ਸ਼ਰਮ ਆਉਣੀ ਚਾਹੀਦੀ ਹੈਗੀ ਆ ਕਿ ਯਾਰ ਦਸ ਦਸ ਏਕੜਾਂ ਵਾਲੇ, ਲਗਜ਼ਰੀ ਗੱਡੀਆਂ ਵਾਲੇ, ਜਿਨ੍ਹਾਂ ਦੇ ਘਰ ਥਾਰ ਖੜੀ ਹੈਗੀ ਹੈ ਜਾਂ ਨੋਵਾ ਖੜੀ ਹੈਗੀ ਆ ਨਵੀਆਂ, ਜਾਂ ਫੋਰਚੂਨਰ ਖੜੀਆਂ ਹੈਗੀਆਂ, ਜਾਂ ਟਰੈਕਟਰ ਟਰਾਲੀਆਂ ਖੜ੍ਹੇ ਹੈਗੇ ਨੇ, ਕੰਪੈਨਾਂ ਖੜੀਆਂ ਹੈਗੀਆਂ ਨੇ, ਸਰਕਾਰੀ ਨੌਕਰੀ ਆ, ਕਲਾਸ ਵਨ ਲੱਗੇ ਨੇ, ਕੋਈ ਸਰਕਾਰੀ ਲੈਕਚਰਰ, ਕੋਈ ਸਰਕਾਰੀ ਡਾਕਟਰ ਆ, ਸਰਕਾਰੀ ਸੁਪਰਡੈਂਟ ਆ, ਕੀ ਉਹਨਾਂ ਨੂੰ ਰਾਸ਼ਨ ਮਿਲਣਾ ਚਾਹੀਦਾ ਹੈਗਾ? ਮੈਂ ਕਹਿੰਦਾ ਨਹੀਂ ਮਿਲਣਾ ਚਾਹੀਦਾ ਹੈਗਾ। ਜਿਨ੍ਹਾਂ ਦੇ ਪੰਜ ਏਕੜ ਤੋਂ ਜਿੰਨੇ ਵੀ ਉੱਪਰ ਕਿਸਾਨ, ਉਹਨਾਂ ਨੂੰ ਬੰਬੀਆਂ ਦੇ ਬਿੱਲ ਦੇਣੇ ਚਾਹੀਦੇ ਨੇ, ਬੱਸਾਂ ਜਿਹੜੀਆਂ ਬੰਦ ਕਰ ਦੇਣੀਆਂ ਚਾਹੀਦੀਆਂ ਜੇ ਪੰਜਾਬ ਨੂੰ ਬਚਾਉਣਾ ਹੈਗਾ। ਨਹੀਂ ਤਾਂ ਪੰਜਾਬ ਠੀਕ ਹੈ, ਇਹਨਾਂ ਨੇ ਕਰਜ਼ਾ ਚੁੱਕੀ ਜਾਣਾ ਹੈਗਾ। ਹੁਣ ਸਰਕਾਰ ਕੀ ਆ, ਪਹਿਲਾਂ ਲੈਂਡ ਪੂਲਿੰਗ ਦੇ ਵਿੱਚ ਪੈਸੇ ਕਮਾਉਣਾ ਚਾਹੁੰਦੇ ਸੀ, ਲੋਕਾਂ ਨੇ ਵਿਰੋਧ ਕੀਤਾ ਹੈਗਾ। ਹੁਣ ਕਿ ਜਿੰਨੀਆਂ ਸ਼ਹਿਰਾਂ ਦੇ ਵਿੱਚ, ਕਸਬਿਆਂ ਦੇ ਵਿੱਚ ਸਰਕਾਰੀ ਰੈਸਟ ਹਾਊਸ ਨੇ ਜਾਂ ਬੰਜਰ ਜ਼ਮੀਨਾਂ ਨੇ ਜਾਂ ਬੰਜਰ ਬਿਲਡਿੰਗਾਂ ਨੇ, ਵੇਚ ਦਿਓ, ਉੱਥੇ ਸ਼ਾਪਿੰਗ ਮਾਲ ਬਣ ਜਾਏਗਾ, ਸਰਕਾਰ ਨੂੰ ਪੈਸੇ ਆ ਜਾਣਗੇ ਤੇ ਫਿਰ ਅਸੀਂ ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਈਆ ਦੇਵਾਂਗੇ। ਇੱਕ ਸਾਲ ਦਾ ਜੇ ਬੀਬੀਆਂ ਨੂੰ ਗਿਆਰਾਂ ਗਿਆਰਾਂ ਸੌ ਰੁਪਈਆ ਦੇਣਾ, ਘੱਟੋ ਘੱਟ ਸਾਲ ਦਾ ਪੰਦਰਾਂ ਹਜ਼ਾਰ ਕਰੋੜ ਰੁਪਈਆ ਚਾਹੀਦਾ ਹੈਗਾ। ਤੇ ਸਰਕਾਰ ਤਿਆਰੀ ਬੈਠੀ ਹੈ ਕਿ ਛੱਬੀ ਦੇ ਵਿੱਚ ਦੇਣਾ, ਉਹਦੇ ਵਾਸਤੇ ਤੁਹਾਨੂੰ ਪੰਦਰਾਂ ਹਜ਼ਾਰ ਕਰੋੜ ਰੁਪਈਆ ਲਿਆਉਣਾ ਪੈਣਾ, ਫਿਰ ਜਾ ਕੇ ਬੀਬੀਆਂ ਦਾ ਗਿਆਰਾਂ ਗਿਆਰਾਂ ਸੌ ਰੁਪਈਆ ਦੇਵਾਂਗੇ। ਸਰਕਾਰ ਦੀ ਸਭ ਤੋਂ ਵੱਡੀ ਚਿੰਤਾ ਉਸ ਗੱਲ 'ਤੇ ਲੱਗੀ ਹੋਈ ਹੈ। ਇਸ ਕਰਕੇ ਕਦੀ ਉਹ ਜ਼ਮੀਨ ਵੇਚਣ ਦੀ ਗੱਲ ਕਰਦੇ ਆ। ਹੁਣ ਕਹਿ ਤਾ ਕਿ ਜਿਹੜੇ ਬਿਲਡਰ ਆ, ਜਿੰਨੀਆਂ ਮਰਜ਼ੀ ਬਿਲਡਿੰਗਾਂ ਪਾਈ ਚਲੋ ਜਾਂ ਸਰਕਾਰੀ ਜ਼ਮੀਨਾਂ ਵੇਚ ਦਿਓ, ਜਿਵੇਂ ਅਕਾਲੀ ਬੀਜੇਪੀ ਵੇਚਦੇ ਰਹੇ, ਫਿਰ ਕਾਂਗਰਸ ਵੇਚਦੀ, ਹੁਣ ਝਾੜੂ ਵਾਲੇ ਵੇਚਣ ਲੱਗੇ।
ਪਰ ਗੁੰਝਲਾਂ ਕਦੋਂ ਖਤਮ ਹੋਣਗੀਆਂ? ਜਿਹੜੀ ਗੁੰਝਲਾਂ ਕਹਿ ਰਹੇ ਸੀ ਦੋ ਹਜ਼ਾਰ ਬਾਈ 'ਚ ਗੁੰਝਲਾਂ ਖਤਮ ਕਰਨ ਆਏ ਆ।
ਗੁੰਝਲਾਂ ਕੀ, ਗੁੰਝਲਾਂ ਤੇ ਹੋਰ ਪੈ ਗਈਆਂ ਨੇ। ਜਦੋਂ ਗੁੰਝਲਾਂ ਪਈਆਂ ਜਾਂਦੀਆਂ ਹੁੰਦੀਆਂ ਨਾ, ਜਦੋਂ ਨਿੱਕੇ ਹੁੰਦੇ ਲੋਕੀ ਗੁੱਡੀਆਂ ਉਡਾਉਂਦੇ ਸੀ ਡੋਰਾਂ, ਜਦੋਂ ਇੱਕ ਵਾਰ ਡੋਰ ਗੁੰਝਲ ਪੈ ਜੇ ਹੈਗੇ ਨਾ, ਉਹ ਫਿਰ ਓਨੀ ਤੋੜ ਕੇ ਸੁੱਟਣੀ ਪੈਂਦੀ ਹੁੰਦੀ ਸੀ, ਫਿਰ ਗੰਢ ਨਵੀਂ ਤੇ ਮਾਰੀ ਜਾਂਦੀ ਹੈਗੀ। ਇਹ ਤਾਂ ਗੁੰਝਲਾਂ ਕੱਢ ਨਹੀਂ ਸਕੇ, ਇਹਨਾਂ ਤੋਂ ਹੋਰ ਗੁੰਝਲਾਂ ਪਾ ਦਿੱਤੀਆਂ ਹੈਗੀਆਂ ਨਾ। ਬਸ ਸੱਤਾ aam aadmi party ਨੇ ਭੋਗਣੀ ਸੀ, ਉਹ ਭੋਗ ਰਹੇ ਨੇ ਸਤਾਈ ਤੱਕ। ਉਸ ਤੋਂ ਬਾਅਦ ਦੇਖਦੇ ਹਾਂ ਕਿ ਕਿਹੜੇ ਰਾਜੇ ਦੀ ਪਰਜਾ ਆਉਂਦੀ ਹੈ, ਕਿ ਇਹ ਆਉਂਦੇ ਨੇ, ਬੀਜੇਪੀ ਆਉਂਦੇ ਨੇ, ਅਕਾਲੀ ਆਉਂਦੇ ਨੇ, ਕਾਂਗਰਸ ਆਉਂਦੇ ਨੇ ਜਾਂ ਕਿਹੜੇ ਆਉਂਦੇ ਨੇ, ਉਹ ਪੰਜਾਬ ਦੇ ਲੋਕਾਂ ਨੇ ਡਿਸਾਈਡ ਕਰਨਾ ਹੈਗਾ। ਪਰ ਪੰਜ ਜਿਸ ਹਿਸਾਬ ਦੇ ਨਾਲ ਇਹ aam aadmi party ਕੰਮ ਕਰ ਰਹੀ ਹੈ, ਹਾਲੇ ਵੀ ਇੰਨਾ ਕੁ ਸਮਾਂ ਹੋਇਆ ਹੈ, ਹਜੇ ਵੀ ਚੌਦਾਂ ਪੰਦਰਾਂ ਮਹੀਨੇ ਬਾਕੀ ਨੇ ਜੇ ਚੰਗੇ ਕੰਮ ਕਰਤੇ, ਪਰ ਜਿਸ ਹਿਸਾਬ ਦੇ ਨਾਲ ਕਰ ਰਹੇ ਨੇ, ਸਤਾਈ ਤੋਂ ਬਾਅਦ ਪੰਜਾਬ ਦੇ ਵਿੱਚ ਕਦੀ ਤੀਜਾ ਬੱਦਲ ਨਹੀਂ ਆਏਗਾ। ਲੋਕਾਂ ਦਾ ਤੀਜੇ ਬੱਦਲ ਦੀ ਜਿਹੜੀ ਉਮੀਦ ਸੀ ਨਾ, ਲੋਕਾਂ ਦਾ ਮੱਚ ਹੀ ਮਰ ਗਿਆ ਜਾਂ ਲੋਕਾਂ ਦੀ ਖੁਰਕੀ ਮਰ ਗਈ ਹੈਗੀ ਆ। ਜਿਸ ਹਿਸਾਬ ਦੇ ਨਾਲ ਇਸ ਪਾਰਟੀ ਤੋਂ ਲੋਕਾਂ ਨੂੰ ਉਮੀਦਾਂ ਸੀ, ਉਹ ਉਮੀਦਾਂ ਲੋਕਾਂ ਦੀਆਂ ਧਰੀਆਂ ਧਰਾਈਆਂ ਰਹਿ ਗਈਆਂ। ਜਿਹੜਾ ਬਦਲਾਅ ਲਿਆਂਦਾ ਸੀ ਉਹ ਬੁਰੀ ਤਰ੍ਹਾਂ ਬੌਂਦਲ ਗਿਆ ਤੇ ਲੋਕ ਇਸ ਪਾਰਟੀ ਤੋਂ ਜਿੰਨੇ ਖਫਾ ਨੇ, ਓਨੇ ਸ਼ਾਇਦ ਪਹਿਲੀਆਂ ਪਾਰਟੀਆਂ ਨਾਲੋਂ ਵੀ ਖਫਾ ਨਹੀਂ ਸੀ, ਸਿਰਫ ਸਿਰਫ ਤਿੰਨਾਂ ਸਾਲਾਂ ਦੀ ਸਰਕਾਰ ਦੇ ਵਿੱਚ।
ਜੀ ਸ਼ੁਕਰੀਆ। ਪ੍ਰੋਗਰਾਮ ਸੋਲਾਂ ਆਨੇ ਸੱਚ ਦੇ ਵਿੱਚ ਫਿਲਹਾਲ ਇੰਨਾ ਹੀ, ਸਾਨੂੰ ਦਿਓ ਆਗਿਆ, ਧੰਨਵਾਦ।